Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ। ਹੇ ਪ੍ਰਭੂ, ਤੂੰ ਸਾਰੇ ਜਗਤ ਦਾ ਜਗ ਜੀਵਨ ਭਾਵ ਜਗਤ ਦਾ ਜੀਵਨ ਚੇਤਨ ਸਰੂਪ ਹੈ ਅਤੇ ਸਾਰੇ ਜਗਦੀਸ਼ ਜਗਤ ਦਾ ਈਸ਼ਵਰ ਰਾਜਾ ਰੂਪ ਹੈ। ਹੇ ਨਾਥ ਮਾਲਕ ਪ੍ਰਭੂ, ਤੂੰ ਆਪ ਹੀ ਸਾਰੀ ਸ੍ਰਿਸ਼ਟੀ ਦਾ ਰਚਣਹਾਰ, ਕਰਨਹਾਰ, ਪੈਦਾ ਕਰਨ ਵਾਲਾ ਵ ਸਭ ਦਾ ਕਰਤਾ ਹੈ ਅਤੇ ਸਾਰੀ ਸ੍ਰਿਸ਼ਟੀ ਦਾ ਨਾਥ ਮਾਲਕ ਹੈ। ਤਿਨ ਤੂੰ ਧਿਆਇਆ ਮੇਰਾ ਰਾਮ, ਜਿਨ ਕੈ ਧੁਰ ਲੇਖ ਮਾਥ। ਹੇ ਮੇਰਾ ਸ਼੍ਰੋਮਣੀ ਰਾਮ ਪ੍ਰਭੂ, ਉਹਨਾਂ ਗੁਰਮੁਖਾਂ ਦੁਆਰਾ ਹੀ ਤੂੰ ਧਿਆਇਆ ਸਿਮਰਿਆ ਗਿਆ ਹੈ ਜਿਨ੍ਹਾਂ ਦੇ ਮੱਥੇ ਉੱਪਰ ਧੁਰੋਂ ਹੀ ਤੇਰੇ ਸਿਮਰਨ ਦਾ ਲੇਖ ਪਿਆ ਹੋਇਆ, ਭਾਵ ਲੇਖ ਲਿਖਿਆ ਹੋਵੇ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਅਰਾਧਿਆ। ਹੇ ਸੁਆਮੀ ਮਾਲਕ ਪ੍ਰਮਾਤਮਾ, ਜਿਨ੍ਹਾਂ ਨੂੰ ਤੂੰ ਧੁਰ ਦਰਗਾਹ ਤੋਂ ਹੀ ਸ੍ਰੇਸ਼ਟ ਲੇਖ ਲਿਖ ਦਿੱਤਾ ਹੈ, ਉਹਨਾਂ ਨੇ ਹੀ ਤੇਰਾ ਹਰ ਹਰ ਨਾਮ ਕਹੀਏ ਅਰਾਧਿਆ ਸਿਮਰਨਾ ਕੀਤਾ ਹੈ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਹੇ ਪ੍ਰਭੂ, ਜਿਨ੍ਹਾਂ ਗੁਰਮੁਖਾਂ ਨੇ ਗੁਰਾਂ ਦੇ ਬਚਨੀ ਉਪਦੇਸ਼ ਦੁਆਰਾ ਤੇਰਾ ਨਾਮ ਜਪਣਾ ਕੀਤਾ ਹੈ, ਉਹਨਾਂ ਦੇ ਸਾਰੇ ਪਾਪ ਇੱਕ ਨਿਮਖ ਅੱਖ ਫਰਕਣ ਜਿਤਨੇ ਸਮੇਂ ਵਿੱਚ ਹੀ ਲਹਿ ਗਏ। ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹਉ ਭਇਆ ਸਨਾਥ। ਹੇ ਪ੍ਰਭੂ, ਉਹ ਜਨ ਪੁਰਖ ਧੰਨਤਾ ਦੇ ਯੋਗ ਹਨ ਜਿਨ੍ਹਾਂ ਨੇ ਤੇਰਾ ਹਰ ਹਰ ਨਾਮ ਜਪਣਾ ਕੀਤਾ ਹੈ। ਉਹਨਾਂ ਨੂੰ ਵੇਖਣ ਕਰਕੇ ਮੈਂ ਵੀ ਸਨਾਥ ਕਲਿਆਣ ਨੂੰ ਪ੍ਰਾਪਤ ਕ੍ਰਿਤ ਕ੍ਰਿਤ ਭਇਆ ਹੋਇਆ ਹਾਂ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟਨਾਥ। ਹੇ ਪ੍ਰਭੂ, ਤੂੰ ਸਾਰੇ ਜਗਤ ਦਾ ਜੀਵਨ ਰੂਪ ਅਤੇ ਜਗਦੀਸ਼ ਜਗਤ ਦਾ ਈਸ਼ਰ ਰਾਜਾ ਰੂਪ ਹੈ। ਹੇ ਨਾਥ ਮਾਲਕ ਪ੍ਰਭੂ, ਤੂੰ ਸਾਰੀ ਸ੍ਰਿਸ਼ਟੀ ਨੂੰ ਹੀ ਪੈਦਾ ਕਰਨ ਵਾਲਾ ਹੈ ਵਾ ਸਭ ਦਾ ਕਰਤਾ ਤੇ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਹੇ ਪ੍ਰਭੂ, ਤੂੰ ਜਲ ਪਾਣੀ ਵਾਲੀਆਂ ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ ਮਹੀਅਲ ਵਿੱਚ ਭਰਪੂਰ ਲਬਾਲਬ ਵਿਆਪਕ ਹੋ ਰਿਹਾ।
ਵਾ ਜਲ ਦੀ ਨਿਆਈਂ ਪ੍ਰੇਮੀਆਂ ਵਿੱਚ, ਥਲ ਦੀ ਨਿਆਈਂ ਕਨਿਸ਼ਟ ਅਧਿਕਾਰੀਆਂ ਵਿੱਚ, ਮਹੀ ਅਲ ਮਹੀ ਪ੍ਰਿਥਵੀ ਦੀ ਨਿਆਈਂ ਭੂਮਿਕਾ ਵਾਲਿਆਂ ਅਤੇ ਅਲ ਆਕਾਸ਼ ਦੀ ਨਿਆਈਂ ਚਿਦਾਕਾਸ਼ ਵਿੱਚ ਵਿਚਰਨ ਵਾਲਿਆਂ ਅੰਦਰ ਲਬਾਲਬ ਵਿਆਪਕ ਹੋ ਰਿਹਾ। ਸਾਰਿਆਂ ਦੇ ਉੱਪਰ ਕਹੀਏ ਉੱਤੇ ਤੂੰ ਹੀ ਸੱਚਾ ਧਣੀ ਮਾਲਕ ਹੈ। ਵਾ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕ ਵਾ ਹਿਰਨ ਗਰਭ ਵੈਰਾਟ ਤੇ ਅਬਿਆਕ੍ਰਿਤ ਇਤਿਆਦਿਕ ਸਾਰਿਆਂ ਤੋਂ ਉੱਪਰ ਹੈ ਤੇ ਸਭ ਦਾ ਸੱਚਾ ਮਾਲਕ ਹੈ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਕਣੀ। ਹੇ ਹਰੀ, ਜਿਨ੍ਹਾਂ ਨੇ ਆਪਣੇ ਮਨ ਦੀ ਚੀਤ ਚਿਤਵਨੀ ਦੁਆਰਾ ਤੇਰਾ ਨਾਮ ਜਪਣਾ ਕੀਤਾ ਹੈ, ਜਿਨ੍ਹਾਂ ਨੇ ਤੈਨੂੰ ਸ਼੍ਰੋਮਣੀ ਜਾਣ ਕੇ ਆਪਣੇ ਚਿੱਤ ਵਿੱਚ ਗੁਰਾਂ ਦੇ ਮੰਤਰ ਦੁਆਰਾ ਸਿਮਰਿਆ, ਹੇ ਹਰੀ, ਉਹਨਾਂ ਗੁਰਮੁਖਾਂ ਦੀ ਘਣੀ ਬਹੁਤ ਸ੍ਰਿਸ਼ਟੀ ਤੇਰਾ ਨਾਮ ਜਪ ਜਪ ਕੇ ਕਲਿਆਣ ਨੂੰ ਪ੍ਰਾਪਤ ਹੋ ਗਈ ਹੈ ਅਤੇ ਹੋਈ ਹੈ ਤੇ ਹੋ ਰਹੀ ਹੈ। ਜਿਨ ਜਪਿਆ ਹਰ ਤੇ ਮੁਕਤ ਪਰਾਣੀ, ਤਿਨ ਕੇ ਊਜਲ ਮੁਖ ਹਰ ਦੁਆਰ। ਹੇ ਹਰੀ, ਜਿਨ੍ਹਾਂ ਨੇ ਤੈਨੂੰ ਜਪਣਾ ਕੀਤਾ ਹੈ ਉਹ ਪ੍ਰਾਣਾ ਧਾਰੀ ਜੀਵ ਮੁਕਤ ਕਲਿਆਣ ਨੂੰ ਪ੍ਰਾਪਤ ਹੋਏ। ਹੇ ਹਰੀ, ਉਹਨਾਂ ਦੇ ਮੁਖ ਤੇਰੇ ਸੱਚਖੰਡ ਰੂਪੀ ਦੁਆਰ ਦਰ ਵਿੱਚ ਜਸ ਰੂਪੀ ਉਜਲ ਉਜਾਲੇ ਵਾਲੇ ਹਨ। ਓਏ ਹਲਤ ਪਲਤ ਜਨ ਭਏ ਸੁਹੇਲੇ, ਹਰ ਰਾਖ ਲੀਏ ਰਖਨ ਹਾਰ। ਓਏ ਤੋਂ ਭਾਵ ਉਹ ਜਨ ਪੁਰਖ ਹਲਤ ਪਲਤ ਲੋਕ ਪਰਲੋਕ ਵਿੱਚ ਸੁਖੀ ਹੋਏ ਹਨ। ਹੇ ਰੱਖਿਆ ਕਰਨ ਵਾਲੇ ਹਰੀ, ਉਹ ਤੂੰ ਆਪ ਹੀ ਬਚਾ ਕੇ ਰੱਖ ਲਏ ਹਨ। ਹਰ ਸੰਤ ਸੰਗਤ ਜਨ ਸੁਣੋ ਭਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਇਸ ਕਰਕੇ ਹੇ ਭਾਈ, ਤੁਸੀਂ ਸੰਤ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਹਰੀ ਨਾਮ ਸੁਣਨਾ ਕਰੋ। ਵਾਹੇ ਭਾਈ ਜਨੋ ਤੇ ਹਰੀ ਦੇ ਸੰਤਾਂ ਦੀ ਪਿਆਰੀ ਸੰਗਤੇ ਸੁਣਨਾ ਕਰ। ਗੁਰਮੁਖਾਂ ਦੁਆਰਾ ਹਰੀ ਦੀ ਕੀਤੀ ਹੋਈ ਸੇਵਾ ਸਫਲ ਬਣੀ ਹੈ ਵਾ ਗੁਰਾਂ ਦੁਆਰਾ ਭਗਤੀ ਰੂਪੀ ਸੇਵਾ ਸਹਿਤ ਗਿਆਨ ਫਲ ਦੇ ਬਣੀ ਬਣ ਰਹੀ ਹੈ। ਇਸ ਲਈ ਇਉਂ ਬੇਨਤੀ ਕਰੀਏ, ਤੂੰ ਜਲ ਥਲ ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਹੇ ਪ੍ਰਭੂ, ਤੂੰ ਜਲ ਤਰਲ ਤਰਲ ਥਾਵਾਂ ਅਤੇ ਥਲ ਖੁਸ਼ਕ ਥਾਵਾਂ, ਮਹੀਅਲ ਮਹੀ ਪ੍ਰਿਥਵੀ ਤੇ ਅਲ ਆਕਾਸ਼ ਆਦਿ ਵਿੱਚ ਭਰਪੂਰ ਵਿਆਪਕ ਹੋ ਰਿਹਾ ਅਤੇ ਸਾਰਿਆਂ ਦੇ ਉੱਪਰ ਉੱਤੇ ਤੂੰ ਹੀ ਸੱਚਾ ਧਣੀ ਮਾਲਕ ਹੈ।
ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਹੇ ਹਰੀ, ਸਾਰੇ ਥਾਵਾਂ ਥਨੰਤਰ ਥਾਵਾਂ ਦੇ ਅੰਦਰ ਰਹਿਣ ਵਾਲੇ ਜੀਵਾਂ ਵਿੱਚ ਇੱਕ ਤੂੰ ਹੀ ਵਸਿਆ ਹੋਇਆ ਹੈ। ਹੇ ਹਰੀ, ਨਿਸ਼ਚੈ ਕਰਕੇ ਇੱਕੋ ਇੱਕ ਤੂੰ ਹੀ ਸਾਰੇ ਵਿਆਪਕ ਹੋ ਰਿਹਾ ਹੈ। ਇੱਕੋ ਨਿਰਗੁਣ ਸਰੂਪ ਹੈ ਅਤੇ ਇੱਕੋ ਸਰਗੁਣ ਸਰੂਪ ਹੈ, ਇੱਕੋ ਹੀ ਜੀਵ ਰੂਪ ਹੈ ਅਤੇ ਇੱਕੋ ਹੀ ਈਸ਼ਰ ਰੂਪ ਹੈ। ਇਉਂ ਹੇ ਹਰੀ, ਤੈਨੂੰ ਸਰਬ ਵਿਆਪਕ ਜਾਣ ਕੇ ਤੇਰਾ ਜਸ ਰਵਿਆ ਉਚਾਰਣਾ ਕੀਤਾ ਹੈ। ਵਣ ਤ੍ਰਿਣ ਤ੍ਰਿਭਵਨ ਸਭ ਸ੍ਰਿਸ਼ਟ, ਮੁਖ ਹਰ ਹਰ ਨਾਮ ਚਵਿਆ। ਵਣ ਜੰਗਲਾਂ, ਤ੍ਰਿਣ ਕੱਖਾਂ, ਤ੍ਰਿਭਵਨ ਤਿੰਨਾਂ ਲੋਕਾਂ ਅਤੇ ਸਾਰੀ ਸ੍ਰਿਸ਼ਟੀ ਨੇ, ਕਹਿੰਦੇ ਇਹਨਾਂ ਵਿੱਚ ਰਹਿਣ ਵਾਲੇ ਸਾਰੇ ਜੀਵਾਂ ਨੇ ਆਪਣੇ ਮੁਖ ਦੁਆਰਾ ਤੇਰਾ ਹਰ ਹਰ ਨਾਮ ਚਵਿਆ ਉਚਾਰਣਾ ਕੀਤਾ ਹੈ। ਸਭ ਚਵਹਿ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵੈ। ਹੇ ਕਰਤੇ ਭਾਵ ਕਰਤਾ ਪੁਰਖ, ਸਾਰੇ ਤੇਰੇ ਹਰ ਹਰ ਨਾਮ ਨੂੰ ਚਵਹਿ ਭਾਵ ਉਚਾਰਣਾ ਕਰਦੇ ਆ। ਪਿੱਛੇ ਵੀ ਅਸੰਖ ਜੀਵ ਤੇਰਾ ਹਰ ਨਾਮ ਧਿਆਵੇ ਸਿਮਰ ਰਹੇ ਸਨ, ਹੁਣ ਵੀ ਅਗਣਤ ਅਣਗਿਣਤ ਹੀ ਧਿਆਵੇ ਸਿਮਰ ਰਹੇ। ਵਾਹੇ ਅਸੰਖ ਹਰੀ, ਅਣਗਿਣਤ ਜੀਵ ਹੀ ਤੇਰੇ ਨਾਮ ਨੂੰ ਸਿਮਰ ਰਹੇ ਜਪ ਰਹੇ ਆ। ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵੈ। ਹੇ ਹਰੀ, ਸੋ ਕਹੀਏ ਉਹ ਤੇਰੇ ਸ਼ਾਂਤ ਚਿੱਤ ਮਹਾਤਮਾ ਵੀ ਧੰਨਤਾ ਯੋਗ ਹਨ ਅਤੇ ਉਹ ਸਾਧੂ ਸ੍ਰੇਸ਼ਟ ਜਨ ਵੀ ਧੰਨ ਧੰਨਤਾ ਯੋਗ ਹਨ। ਵਾਹੇ ਹਰੀ, ਤੇਰੇ ਉਹ ਸਾਧੂ ਸੰਤ ਸੰਤ ਧੰਨਤਾ ਯੋਗ ਹਨ ਜਿਹੜੇ ਹੇ ਹਰੇ ਹਰੇ ਭਰੇ ਕਰਨ ਵਾਲੇ ਕਰਤਾ ਪੁਰਖ ਪ੍ਰਭੂ ਪਰਮਾਤਮਾ ਤੈਨੂੰ ਭਾਵੇ ਚੰਗੇ ਲੱਗਦੇ ਆ। ਸੋ ਸਫਲ ਦਰਸ਼ਨ ਦੇਹੁ ਕਰਤੇ, ਜਿਸ ਹਰ ਹਿਰਦੈ ਨਾਮ ਸਦ ਚਵਿਆ। ਹੇ ਕਰਤਾ ਪੁਰਖ, ਮੈਨੂੰ ਉਸ ਦਾ ਦਰਸ਼ਨ ਸਫਲ ਦੀਦਾਰ ਦੇਣਾ ਕਰ ਜਿਸ ਨੇ ਹਿਰਦੈ ਅੰਤঃਕਰਨ ਵਿੱਚ ਹਮੇਸ਼ਾ ਤੇਰਾ ਹਰੀ ਨਾਮ ਚਵਿਆ ਉਚਾਰਣਾ ਕੀਤਾ ਹੈ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਹੇ ਹਰੀ, ਸਭ ਥਾਵਾਂ ਅਤੇ ਥਨੰਤਰ ਥਾਵਾਂ ਦੇ ਅੰਦਰ ਰਹਿਣ ਵਾਲੇ ਜੀਵਾਂ ਵਿੱਚ ਇੱਕ ਤੂੰ ਹੀ ਵਸਿਆ ਹੋਇਆ। ਹੇ ਹਰੀ, ਨਿਸ਼ਚੈ ਕਰਕੇ ਇੱਕੋ ਇੱਕ ਤੂੰ ਹੀ ਸਾਰੇ ਵਿਆਪਕ ਹੋ ਰਿਹਾ। ਵਾਹੇ ਹਰੀ, ਤੈਨੂੰ ਏਕੋ ਏਕ ਅਦੁੱਤੀ ਰੂਪ ਜਾਣ ਕੇ ਤੇਰਾ ਨਾਮ ਉਚਾਰਨ ਕੀਤਾ ਹੈ।
ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਹੇ ਪ੍ਰਭੂ, ਤੇਰੀ ਭਗਤੀ ਦੇ ਭੰਡਾਰੇ ਖਜ਼ਾਨੇ ਅਣਗਿਣਤ ਹੀ ਭਰੇ ਪਏ। ਅਸੰਖ ਹੀ ਸੰਤਾਂ ਦੇ ਹਿਰਦੇ ਰੂਪੀ ਭੰਡਾਰ ਤੇਰੀ ਭਗਤੀ ਦੇ ਨਾਲ ਭਰੇ ਪਏ। ਪਰ ਹੇ ਮੇਰੇ ਸੁਆਮੀ ਮਾਲਕ ਪ੍ਰਭੂ, ਜਿਸ ਨੂੰ ਤੂੰ ਗੁਰਾਂ ਦੁਆਰਾ ਆਪਣੀ ਭਗਤੀ ਕਰਨੀ ਦਿੰਦਾ, ਉਸ ਨੂੰ ਹੀ ਤੇਰੀ ਭਗਤੀ ਮਿਲਦੀ ਹੈ। ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕੈ। ਜਿਸ ਮਨੁੱਖ ਦੇ ਮੱਥੇ ਭਾਵ ਸਿਰ ਉੱਪਰ ਗੁਰਾਂ ਦਾ ਕਿਰਪਾ ਰੂਪੀ ਹੱਥ ਹੈ, ਹੇ ਹਰੀ, ਉਸ ਦੇ ਹਿਰਦੇ ਵਿੱਚ ਤੇਰੀ ਪ੍ਰਾਪਤੀ ਵਾਲੇ ਗੁਣ ਟਿਕਦੇ ਆ। ਹਰ ਗੁਣ ਹਿਰਦੈ ਟਿਕਹਿ ਤਿਸ ਕੈ, ਜਿਸ ਅੰਤਰ ਭਉ ਭਾਵਨੀ ਹੋਈ। ਹੇ ਹਰੀ, ਤੇਰੀ ਪ੍ਰਾਪਤੀ ਵਾਲੇ ਗੁਣ ਉਸ ਮਨੁੱਖ ਦੇ ਹਿਰਦੈ ਮਨ ਵਿੱਚ ਹੀ ਟਿਕਦੇ, ਇਸਤਿਤ ਹੁੰਦੇ ਜਿਸ ਮਨੁੱਖ ਦੇ ਹਿਰਦੇ ਅੰਦਰ ਤੇਰਾ ਭਉ ਡਰ ਅਤੇ ਤੇਰੀ ਭਾਵਨੀ ਭਾਵਨਾ ਸ਼ਰਧਾ ਹੁੰਦੀ। ਬਿਨ ਭੈ ਕਿਨੈ ਨ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ। ਹੇ ਪ੍ਰਭੂ, ਤੇਰੇ ਡਰ ਤੋਂ ਬਗੈਰ ਕਿਸੇ ਨੇ ਵੀ ਤੇਰਾ ਪ੍ਰੇਮ ਨਹੀਂ ਪਾਉਣਾ ਕੀਤਾ ਅਤੇ ਤੇਰੇ ਭੈ ਡਰ ਧਾਰਨ ਕੀਤੇ ਤੋਂ ਬਗੈਰ ਕੋਈ ਵੀ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਨਹੀਂ ਉਤਰਿਆ। ਭਉ ਭਾਉ ਪ੍ਰੀਤ ਨਾਨਕ ਤਿਸਹਿ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰਹਿ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤੇਰਾ ਭਉ ਡਰ ਭਾਉ ਪ੍ਰੇਮ ਅਤੇ ਪ੍ਰੀਤੀ ਲਗਨ ਉਸ ਨੂੰ ਹੀ ਲੱਗਦੀ ਹੈ ਜਿਸ ਉੱਪਰ ਤੂੰ ਆਪਣੀ ਕਿਰਪਾ ਦੀ ਮਿਹਰ ਕਰਦਾ ਹੈ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਹੇ ਪ੍ਰਭੂ, ਤੇਰੀ ਭਗਤ ਦੇ ਤੱਤੇ ਨੂੰ ਸਿਹਾਰੀ ਭਾਵ ਭਗਤੀ ਦੇ ਅਸੰਖ ਅਣਗਿਣਤ ਹੀ ਭੰਡਾਰੇ ਖਜ਼ਾਨੇ ਭਰੇ ਪਏ। ਪਰ ਹੇ ਮੇਰੇ ਸੁਆਮੀ ਮਾਲਕ ਪ੍ਰਭੂ ਵਾਹਿਗੁਰੂ ਜੀ, ਜਿਸ ਨੂੰ ਤੂੰ ਆਪ ਆਪਣੀ ਭਗਤੀ ਦੇਣਾ ਕਰਦਾ ਹੈ, ਤਿਸ ਮਿਲਹਿ, ਉਸ ਨੂੰ ਹੀ ਤੇਰੀ ਭਗਤੀ ਮਿਲਦੀ ਹੈ। ਵਾਹਿਗੁਰੂ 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 Waheguru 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 Waheguru. ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। Waheguru ji ਕਾ khalsa, waheguru ਜੀ ਕੀ ਫਤਿਹ।